ਜਿੰਦ ਉਸ ਦੇ ਹਵਾਲੇ ਆ, ਜਿੰਦ ਉਸ ਦੇ ਹਵਾਲੇ, ਅੱਖ ਜਿਹਦੇ ਨਾਲ ਲੜੀ, ਲੜੀ ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜੀ। ਦਿਲ ਵਿੱਚ ਸ਼ੌਕ ਮਿਲਣ ਦਾ, ਦਿਲ ਵਿੱਚ ਸ਼ੌਕ ਮਿਲਣ ਦਾ, ਲੱਗੀ ਇਸ਼ਕ ਦੀ ਝੜੀ, ਝੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜੀ। ਇੱਕ ਰਾਤ ਹਨੇਰੀ, ਦੂਜਾ ਬੱਦਲ ਚਮਕਾਰੇ। ਯਾਰ ਲਹਿ ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ, ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਆ ਜਾ, ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਖੜੀ ਮੈਂ ਕੰਢੇ ਉੱਤੇ ਸ਼ੌਕ ਮਿਲਣ ਦਾ, ਦਿਲ ਵਿੱਚ ਸ਼ੌਕ ਲੱਗੀ ਇਸ਼ਕ ਦੀ ਝੜੀ, ਚੜੀ ਕੰਢੇ ਉੱਤੇ ਮਹਿਰਮਾ ਵੇ ਆ ਜਾ ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ ਕਦੋਂ ਦੀ ਖੜੀ, ਖੜੀ ਮੈਂ ਕੰਢੇ ਉੱਤੇ ਮਹਿਰਮਾ ਵੇ ਆ ਜਾ ਕਦੋਂ ਦੀ ਖੜੀ। ਦਿਲ ਮੇਰਾ ਚਾਵੇ ਮਾਹੀ ਦੇਖ ਲਵਾਂ ਕੜਿਆ ਦਿਲ ਮੇਰਾ ਚਾਵੇ ਮਾਹੀ ਦੇਖ ਲਵਾਂ, ਜੇਕਰ ਮਿਲ ਜਾਵੇ ਯਾਰ ਉਹਨੂੰ ਡੋਬ ਕੋਈ ਨਹੀਂ ਸਕਦਾ। ਮੀਰਾ ਬਾਂਹ ਫੜੀ ਖੜੀ ਕਦੋਂ ਦੀ ਖੜੀ, ਖੜੀ ਮੈਂ ਕੰਢੇ ਖੜੀ। ਨੀ ਮੈਂ ਕੱਚਾ ਹਾਂ ਨਾ ਕਾਲਾ, ਅੱਖਾਂ ਖੋਲ ਖੋਲ ਕੇ ਬਲਾ। ਨੀ ਮੈਂ ਕੱਚਾ ਹਾਂ ਨਾ ਕਾਲਾ, ਅੱਖਾਂ ਖੋਲ। ਰਾਤ ਹਨੇਰੀ, ਦੂਜਾ ਪਾਣੀ ਦਾ ਤੂਫਾਨ।
ਦੱਸ ਕੇ ਆ ਜਿਹੜਾ ਮੇਲਾ ਮਨਾਇਆ, ਕਿਹੜੀ ਜਗ੍ਹਾ ਤੇ ਮੇਲਾ ਮਨਾਇਆ ਜਾ ਰਿਹਾ ਜੀ?
ਇਹ ਜੀ ਮੈਂ ਸੰਦੀਪ ਸਿੰਘ ਜੀ, ਮੇਲਾ ਬਟਾਲਾ ਰੋਡ ਭਾਰਤ ਨਗਰ 'ਚ ਮਨਾਇਆ ਜਾ ਰਿਹਾ ਜੀ। ਹਾਂਜੀ।
ਇਹ ਕਿਹੜੀ ਜਗ੍ਹਾ, ਕਿੰਨੇ ਸਾਲਾਂ ਤੋਂ ਚੱਲ ਰਿਹਾ ਜੀ ਇਹ?
ਇਹ ਜੀ ਹੋ ਗਏ 3 ਕੁ ਸਾਲ। ਪਿਛਲੇ ਸਾਲ ਨਹੀਂ ਕਰਾਇਆ ਸੀਗਾ, 2 ਕੁ ਸਾਲ, ਕਿਉਂਕਿ ਪਿੱਛੇ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਉਦੋਂ ਤੱਕ ਹੀ। ਹੁਣ ਤੇ ਆਪਾਂ ਅੱਗੋਂ ਰੈਗੂਲਰ ਰੱਖਾਂਗੇ, ਜੋ ਮਹਾਰਾਜ ਕਿਰਪਾ ਕਰਨਗੇ ਅੱਗੋਂ ਰੈਗੂਲਰ ਰੱਖਾਂਗੇ ਜਿੱਦਾਂ ਵੀ ਹੋਊਗਾ।
ਜਿਨ੍ਹਾਂ ਨੂੰ ਗੱਦੀ ਮਿਲੀ ਉਹਨਾਂ ਦਾ ਨਾਮ ਕੀ ਹੈ ਜੀ?
ਮੇਰੇ ਜੀ ਗੁਰੂ ਜੀ ਹੈਗੇ ਜੀ, ਬਾਬਾ ਲਭਾਇਆ ਸ਼ਾਹ ਜੀ।
ਠੀਕ ਹੈ ਜੀ। ਅੱਗੋਂ ਤੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ ਜੀ?
ਹਾਂਜੀ। ਹਾਂਜੀ, ਜੇ ਕਿਰਪਾ ਕਰਨਗੇ ਮਾਲਕ ਕਰਦੇ ਰਹਾਂਗੇ ਜ਼ਰੂਰ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਹੈ ਕਿ ਠੀਕ ਆ ਜੀ, ਨਸ਼ਿਆਂ ਨੁਸ਼ਿਆਂ ਨੂੰ ਛੱਡ ਕੇ ਮਾਲਕ ਵਾਲੇ ਬੰਨੇ ਲੱਗੋ ਸਾਰੇ, ਠੀਕ ਆ ਜੀ। ਰੱਬ ਵਾਲੇ ਬੰਨੇ ਹੋਵੋ, ਨਸ਼ਿਆਂ ਤੋਂ ਦੂਰ ਹੋਵੋ ਜੀ ਸਾਰੇ, ਠੀਕ ਆ ਜੀ। ਜੋ ਵੀ ਆਪਣੇ ਪੰਜਾਬ ਨੂੰ ਅੱਗੇ ਵਧਾਈਏ ਆਪਾਂ ਲੋਕ, ਠੀਕ ਆ ਜੀ। ਬਸ ਮੇਰੀ ਇੰਨੀ ਕਿਰਪਾਲਤਾ ਸਭ ਨੂੰ ਜੀ।